ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Welcome back Kawar Batth Pigeons. ਤੇ ਜਿੱਦਾਂ ਕਿ ਜੀ ਆਪਾਂ ਅੱਜ ਆਏ ਹੋਏ ਆ ਭਿੱਖੀਵਿੰਡ, ਤੇ ਭਿੱਖੀਵਿੰਡ ਇਨਾਮ ਵੰਡ ਸਮਾਰੋਹ ਆ ਤੇ ਕਵਰ ਉਸਤਾਦ ਜੀ ਨਾਲ ਦੇ ਸ਼ਾਗਿਰਦ ਤੇ ਉਹਨਾਂ ਦੀ ਪਾਰਟੀ ਦਾ ਵੀ ਇੱਕ ਨਾਮ ਲੱਗਾ ਹੋਇਆ ਵਾ ਤੇ ਇੱਕ ਸਿੰਮੂ ਉਸਤਾਦ ਜੀ ਹੋਣੀ ਆ ਤੇ ਉਹਨਾਂ ਦੀ ਵੀ ਦੂਸਰਾ ਨਾਮ ਲੱਗਾ ਹੋਇਆ ਵਾ। ਤੇ ਆਹ ਇਨਾਮ ਵੇਖ ਲਓ ਜੀ, ਆਹ ਵਿਸ਼ੇਸ਼ ਸਨਮਾਨ ਆ ਜੀ ਕਵਰ ਉਸਤਾਦ ਜੀ ਨਾਲ ਦਾ, ਠੀਕ ਹੈ ਜੀ। ਆਹ ਪਹਿਲਾ ਸਥਾਨ ਆ ਬ੍ਰਦਰਸ ਕਬੂਤਰ ਕਲੱਬ ਝਬਾਲ ਤਰਨਤਾਰਨ, ਉਸਤਾਦ ਕਵਰ ਕਨੇਡਾ, ਪ੍ਰੀਤ ਯੂ ਐਸ ਏ, ਠੀਕ ਹੈ ਜੀ। ਮਗਰ ਆਹ ਬੱਚਾ ਜਿਹੜਾ ਇਹਨਾਂ ਦਾ ਹਿੱਟ ਹੋਇਆ ਵਾ ਉਹ ਆ। ਤੇ ਆਹ ਸਾਰੀਆਂ ਟਰਾਫੀਆਂ ਜੋ ਵੇਖ ਲਓ। ਤੇ ਆਹ ਜੀ ਫਸਟ ਤੇ ਸੈਕਿੰਡ ਨੂੰ ਜਿਹੜੇ ਮੋਟਰਸਾਈਕਲ ਦੇਣੇ ਆ, ਆਹ ਵੇਖ ਲਓ, ਆਹ ਮੋਟਰਸਾਈਕਲ ਜੋ ਬ੍ਰਾਂਡ ਨਿਊ, ਠੀਕ ਹੈ ਜੀ। ਤੇ ਆਹ ਆਪਣੇ ਇੱਧਰ ਵੀਰ ਭਰਾ ਬੈਠੇ ਹੋਏ ਆ ਸਾਰੇ, ਆਹ ਵੀ ਵਿਸ਼ੇਸ਼ ਸਨਮਾਨ ਜੋ, ਠੀਕ ਹੈ ਜੀ, ਪਵਨ ਵੱਲੋਂ। ਇਹ ਪਵਨ ਵੀਰ ਜਿਹੜਾ ਵਾ ਕਵਰ ਉਸਤਾਦ ਜੀ ਕੈਨੇਡਾ ਵਾਲੇ, ਉਹਨਾਂ ਦਾ ਸ਼ਾਗਿਰਦ ਆ ਜੀ, ਠੀਕ ਆ। ਤੇ ਆਹ ਪ੍ਰੀਤ ਵੀਰ ਜੀ ਯੂ ਐਸ ਏ ਵਾਲੇ, ਉਹਨਾਂ ਵੱਲੋਂ ਵਿਸ਼ੇਸ਼ ਸਨਮਾਨ ਆ, ਠੀਕ ਹੈ ਜੀ। ਤੇ ਨਾਲ ਆ ਆਪਣੇ ਸ਼ਹਿਰੋਂ ਜਿਹੜੇ ਦਿਲਬਾਗ ਉਸਤਾਦ ਜੀ ਹੋਣੀ ਤੇ ਨਾਲ ਹੀ ਲਾਲੀ ਉਸਤਾਦ ਜੀ ਹੋਣੀ, ਨਾਲ ਨਿਸ਼ਾਨ ਉਸਤਾਦ ਜੀ ਹੋਣੀ ਪੁੱਜੇ ਹੋਏ ਆ। ਕਵਰ ਉਸਤਾਦ ਜੀ ਨਾਲ ਦੀ ਪਾਰਟੀ ਦੀ ਪੰਜ ਮੈਂਬਰੀ ਕਮੇਟੀ ਵੀ ਪੁੱਜੇ ਆ। ਇੱਧਰ ਆਪਣੇ ਆਹ ਵੀਰ ਭਰਾ ਸਾਰੇ ਪੁੱਜੇ ਹੋਏ ਆ ਜੀ, ਜਿਨ੍ਹਾਂ ਦੇ ਵੀ ਨਾਮ ਲੱਗੇ ਹੋਏ ਆ। ਆਹ ਵੇਖ ਲਓ ਇੱਧਰ, ਆ ਵੀ ਇੱਧਰ ਵੇਖ ਲਓ। ਆਹ ਆਪਣੇ ਨਿੰਮੇ ਭਾਜੀ ਆ ਜੀ, ਇਹ ਕਵਰ ਉਸਤਾਦ ਜੀ ਨਾਲ ਦੇ ਸ਼ਾਗਿਰਦ ਹੈਗੇ ਆ ਤੇ ਇਹਨਾਂ ਨਾਲ ਵੀ ਗੱਲ ਕਰਦੇ ਆ। ਨਿੰਮੇ ਭਾਈ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਚਾਲ ਹੈ?
ਠੀਕ ਠਾਕ ਜੋ?
ਹਾਂਜੀ, ਵਧੀਆ ਜੀ।
ਕਿੰਨੀ ਖੁਸ਼ੀ ਹੈ ਜੇ ਨਾਮ ਲੱਗਾ ਫਿਰ?
ਨਾਮ ਭਾਈ ਵੇਖੋ, ਮਿਹਨਤ ਦਾ ਮੁੱਲ ਮਿਲਿਆ ਵਾ ਤੇ ਖੁਸ਼ੀ ਦਾ ਤੁਹਾਨੂੰ ਪਤਾ ਬਹੁਤ।
ਮਿਲਿਆ ਵਾ। ਜਿੱਦਾਂ ਤੁਸੀਂ ਰਿਕਾਰਡਿੰਗਾਂ ਪਾਉਂਦੇ ਹੋ ਵੀ ਅਸੀਂ ਵੱਡੀਆਂ ਛੱਤਾਂ ਨਾਲ ਮੁਕਾਬਲੇ ਹੋਣੇ ਹਾਂ, ਉਹ ਮੇਰੇ ਹਿਸਾਬ ਨਾਲ ਕਈਆਂ ਨੇ ਸਮਝਿਆ ਨਹੀਂ ਸੀ, ਸਮਝੀ ਨਹੀਂ ਗੱਲ ਹੈ ਨਾ, ਪਰ ਅਸੀਂ ਸਮਝ ਗਏ ਹਾਂ ਉੱਦਣ।
ਛੱਤਾਂ ਨਾਲ ਮੁਕਾਬਲਾ, ਹਾਂਜੀ ਹਾਂਜੀ। ਸਮਝੀ ਨਹੀਂ ਗੱਲ, ਨਹੀਂ ਸਮਝੀ ਕਿਉਂ ਆਪਣਾ। ਹਾਂਜੀ, ਅਗਲੇ ਨੇ ਆਪਣਾ, ਹਾਂਜੀ ਹਾਂਜੀ, ਸ਼ਹਿਰ ਵਾਲੇ ਕੱਪ 'ਚ ਆਪਣਾ ਪਿਆ, ਪੰਜਾਬ ਕੱਪ ਦੇ ਵਿੱਚ ਵੀ ਆਪਣਾ ਹਿੱਸਾ ਪਿਆ ਵਾ।
ਆਹੋ, ਤੇ ਤੁਸੀਂ ਉੱਡੇ ਹੋ ਸਾਰਿਆਂ ਦੇ ਨਾਲ, ਸਾਨੂੰ ਪਤਾ ਸੀ ਵੀ ਤੁਸੀਂ ਕਿੱਥੇ ਨਿਸ਼ਾਨਾ ਲਾ ਰਹੇ ਜੋ।
ਹਾਂਜੀ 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 ਜੀ।
ਚਲੋ ਵਧੀਆ ਗੱਲ ਆ। ਤੇ ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ, ਕਵਰ ਬਾਠ ਪਿਜਨ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਤੇ ਕਵਰ ਉਸਤਾਦ ਜੀ ਨਾਲ ਨੂੰ ਵੀ, ਜਿੰਨੀ ਤੁਹਾਡੀ ਪਾਰਟੀ ਆ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਠੀਕ ਹੈ ਜੀ।
ਪਵਨ ਵੀਰ ਭਿੱਖੀਵਿੰਡ, ਹਾਂਜੀ।
ਤੇ ਇਨਾਮ ਵੰਡ ਦਾ ਸ਼ੁਰੂ ਕਰਦੇ ਹਾਂ, ਬੱਗੇ ਪ੍ਰਧਾਨ ਜੀ ਆ ਗਏ ਆ।
ਆ ਗਿਆ, ਆ ਗਿਆ।
ਤੇ ਆ
ਪ੍ਰਧਾਨ ਸਾਹਿਬ ਆ ਗਏ, ਆ ਗਏ। ਠੰਡਾ ਠੰਡਾ ਪਿਆਓ ਇੱਥੇ।
ਤੇ ਜਿਹੜਾ ਦੂਸਰਾ ਨੰਬਰ ਆ ਉਹ ਸ਼ਿਮੂ ਉਸਤਾਦ ਜੀ, ਸਾਡੇ ਅੰਮ੍ਰਿਤਸਰ ਦੀ ਆਨ ਬਾਨ ਸ਼ਾਨ ਇਸ ਟਾਈਮ, ਤੇ ਇਹਨਾਂ ਦਾ ਸ਼ਾਗਿਰਦ ਆ ਜੀ ਰ- ਰਮਨ ਵੀਰ। ਰਮਨ ਹੀ ਆ ਨਾ? ਰਮਨ ਵੀਰ ਆ, ਉਹਦਾ ਸੈਕਿੰਡ ਪ੍ਰਾਈਜ਼ ਲੱਗਾ ਜੀ। ਸੈਕਿੰਡ ਪ੍ਰਾਈਜ਼ ਵੀ ਮੋਟਰਸਾਈਕਲ ਹੈਗਾ ਵਾ। ਤੇ ਨਾਲ ਹੀ ਆ ਸੋਨੇ ਉਸਤਾਦ ਜੀ ਆ, ਚੇਅਰਮੈਨ ਸਾਹਿਬ, ਤੇ ਇੱਧਰ ਬੱਗੇ ਪ੍ਰਧਾਨ ਜੀ, ਠੀਕ ਹੈ ਜੀ। ਨਾਲ ਆ ਵੀਰ ਭਰਾ ਸਾਰੇ ਪੁੱਜ ਗਏ ਹੋਏ ਆ ਤੇ ਸ਼ੁਰੂ ਕਰਨ ਲੱਗੇ ਆ ਜੀ ਆਪਾਂ ਹੁਣ। ਆ ਇੱਧਰ ਵੀ ਵੇਖ ਲਓ, ਆ ਯੂਟਿਊਬਰ ਤਰਨ ਤਾਰਨ ਦੇ ਯੂਟਿਊਬਰ ਬੈਠੇ ਹੋਏ ਆ। ਆ ਭਰਾ ਵੀ ਇੱਧਰ, ਠੀਕ ਆ। ਇਹ ਯੂਟਿਊਬਰ ਆ ਜੀ। ਵੈਸੇ ਸੰਡੇ ਹੈ ਇਹਨਾਂ ਨਾਲ, ਵੈਸੇ ਇਹਨਾਂ ਨੇ ਸਾਡਾ ਨੰਬਰ ਕੀਤਾ ਜ਼ਰੂਰ ਹੈ ਰਿਮੂਵ, ਪਤਾ ਨਹੀਂ ਕਿਹੜੇ ਕਾਰਨਾਂ ਤੋਂ ਕੀਤਾ ਵਾ। ਚਲੋ ਹੋਊਗਾ ਕੋਈ ਕਾਰਨ ਇਹਨਾਂ ਦਾ।
ਮੇਰੇ ਗਰੁੱਪ 'ਚ
ਚਲੋ ਜੀ, ਇਹ ਸਫਾਈ ਦੇਣ ਦੇ ਆਂਦੇ ਡਿਲੀਟ ਕਰਤਾ ਵਾ ਤੇ ਆ ਸਾਰਿਆਂ ਦੇ ਵਿੱਚ, ਤੇ ਜੇ ਉਹ ਗਰੁੱਪ ਅਸੀਂ ਹੁਣ ਲੱਭ ਲਿਆ ਤੇ ਫਿਰ ਇਹਨਾਂ ਦੇ ਆਬਜੈਕਸ਼ਨ ਲਾਵਾਂਗੇ ਆਪਾਂ, ਠੀਕ ਹੈ ਜੀ। ਬਾਕੀ ਸ਼ੁਰੂ ਕਰਦੇ ਹਾਂ ਪ੍ਰੋਗਰਾਮ। ਬੱਗੇ ਪ੍ਰਧਾਨ ਜੀ ਹੁਣੀ ਆ ਚੁੱਕੇ ਹੋਏ ਆ। ਤੇ ਆ ਇੱਧਰ ਵੇਖ ਲਓ, ਡੀਜੇ ਸ਼ੀਜੇ ਦਾ ਪੂਰਾ ਮਾਹੌਲ ਹੈਗਾ ਜੀ, ਠੀਕ ਹੈ ਜੀ। ਤੇ ਸਾਡੇ ਵਾਂਗੂ ਇਹ ਸੋਨੂ ਵੀਰ ਜੀ ਹੁਣੀ ਆਪਣੇ, ਇਹਨਾਂ ਦੀ ਛੱਤ ਵੀ ਜਿਹੜੀ ਆ ਅੰਮ੍ਰਿਤਸਰ ਤੋਂ ਆਇਆ ਕਰੇਗੀ, ਠੀਕ ਆ। ਇਹ ਆਪਣੇ ਆਕਾਸ਼ ਭੱਟੀ ਸਾਹਿਬ ਹੁਣੀ ਹੈਗੇ ਆ, ਠੀਕ ਆ। ਆ ਜੀ ਵੇਖ ਲਓ, ਸ਼ੁਰੂ ਹੋਣ ਲੱਗਾ ਇਨਾਮ ਵੰਡ ਸਮਾਰੋਹ ਸਾਰਾ, ਠੀਕ ਆ। ਤਾਂ ਪ੍ਰਧਾਨ ਸਾਹਿਬ ਸਭ ਬੈਠੇ ਹੋਏ ਇੱਧਰ ਵੇਖ ਲਓ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਹੀ ਵੀਰਾਂ ਨੂੰ ਜੀ ਆਇਆਂ ਆਖਦੇ, ਜਿੰਨੇ ਵੀ ਖਿਡਾਰੀ ਵੀਰ ਇੱਥੇ ਪਹੁੰਚੇ ਨੇ। ਬ੍ਰਦਰ ਕਲੱਬ ਵੱਲੋਂ ਸਾਰੀ ਹੀ ਟੀਮ ਨੂੰ ਜਿਹੜਾ ਵਾ ਦਿਲੋਂ ਧੰਨਵਾਦ ਕਰਦੇ ਹਾਂ। ਪ੍ਰੀਤ ਯੂ ਐਸ ਏ ਵੀਰ ਜਿਹੜੇ, ਉਹਨਾਂ ਵੱਲੋਂ ਤਾਂ ਕਵਰ ਵੀਰ ਵੱਲੋਂ ਜਿਹੜਾ ਇਹ ਸਹਿਯੋਗ ਦੇ ਕੇ ਜਿਹੜਾ ਇਹ ਟੂਰਨਾਮੈਂਟ ਕਰਵਾਇਆ ਗਿਆ, ਕਿਉਂਕਿ ਪ੍ਰੀਤ ਵੀਰ ਨੇ ਪਿਛਲੀ ਵਾਰ ਵੀ ਬੁਲਟ ਮੋਟਰਸਾਈਕਲ ਦੀ ਜਿਹੜੀ ਇਹ ਸ਼ੀਲਡ ਜਿਹੜੀ ਉਡਵਾਈ ਸੀ। ਇਹ ਬੜਾ ਵਧੀਆ ਉਪਰਾਲਾ ਇਹਨਾਂ ਵੀਰਾਂ ਦਾ, ਤੇ ਜਿਹੜੀ ਟੀਮ ਨੇ ਅੱਗੇ ਹੋ ਕੇ ਇੱਥੋਂ ਝਬਾਲ ਤੋਂ ਅੱਗੇ ਹੋ ਕੇ ਜਿਹੜੇ ਵੀਰਾਂ ਨੇ ਇਹ ਟੂਰਨਾਮੈਂਟ ਸਿਰਦਰਦੀ ਲਈ, ਉਹਨਾਂ ਵੀਰਾਂ ਦਾ ਨਾਮ ਦੱਸਿਓ। ਇਹਨਾਂ ਬ੍ਰਦਰ ਕਲੱਬ ਤੋਂ ਜਿਹੜੇ ਉਹਦੇ ਵੱਲੋਂ ਕਰਾਇਆ ਗਿਆ ਇਹ ਜਿਹੜਾ ਟੂਰਨਾਮੈਂਟ ਹੈ, ਇਹ ਤਰਨਤਾਰਨ ਜ਼ਿਲ੍ਹੇ ਦਾ ਜਿਹੜਾ ਕਰਵਾਇਆ ਗਿਆ ਸੀ। ਤੇ ਇਹ ਸ਼ੁਰੂਆਤ ਅੰਮ੍ਰਿਤਸਰ ਤੋਂ ਕਰਦੇ ਹਾਂ ਅਸੀਂ ਤੇ ਫਿਰ ਜਿਹੜਾ ਵਾ ਇੱਥੇ ਆ ਕੇ ਅੱਗੇ ਝਬਾਲ ਤੋਂ ਕੀਤੀ ਗਈ। ਨਾਲ ਵੀਰ ਮੇਰਾ ਪ੍ਰੀਤ ਢਿੱਲੋਂ ਯੂ ਐਸ ਏ ਤੋਂ ਝਬਾਲ, ਉਸ ਵੀਰ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਹੈ ਸਾਡੇ ਨਾਲ, ਕਿਉਂਕਿ ਉਹਨਾਂ ਪਹਿਲਾਂ ਵੀ ਜਿਹੜਾ ਬੁਲਟ ਮੋਟਰਸਾਈਕਲ ਉਡਾਇਆ ਤੇ ਹੁਣ ਰਲ ਕੇ ਜਿਹੜਾ ਵਾ ਇਹ ਉਪਰਾਲਾ ਜਿਹੜਾ ਕੀਤਾ ਗਿਆ। ਜਿਹੜਾ ਦੂਸਰਾ ਮੋਟਰਸਾਈਕਲ ਦਾ ਇਨਾਮ ਆ, ਉਹ ਜਿਹੜਾ ਵਾ ਇਹ ਕਲੱਬ ਵੱਲੋਂ ਜਿਹੜਾ ਵਾ ਸਾਂਝੇ ਤੌਰ ਤੇ ਜਿਹੜਾ ਦਿੱਤਾ ਗਿਆ, ਜਿਹੜਾ ਸਹਿਯੋਗ ਦਿੰਦੇ ਜਿੰਨੇ ਵੀ ਵੀਰ।
ਨਿੰਮਾ ਵੀਰ ਪੌਣ ਭਿੱਖੀਵਿੰਡ, ਹਰਮਨ ਕਨੇਡਾ। ਇਹ ਪੰਜ ਵੀਰ ਆ ਜਿਹੜੇ, ਪੰਜ ਮੈਂਬਰ ਆ ਜਿਹੜੇ ਬੜੇ ਪਿਆਰ ਨਾਲ ਸਤਿਕਾਰ ਨਾਲ ਜਿਹੜਾ ਗੇਮ ਨੂੰ ਜਿਹੜਾ ਉੱਪਰ ਖੜ ਰਹੇ ਨੇ। ਤੇ ਜਿਹੜੇ ਇਹ ਸਤਿਕਾਰਯੋਗ ਵੀਰਾਂ ਦੇ ਜਿਹੜੇ ਨਾਮ ਆਏ ਨੇ, ਉਹ ਹੁਣ ਵਾਰੀ-ਵਾਰੀ ਅਨਾਉਂਸ ਕੀਤੇ ਜਾਣਗੇ ਤੇ ਆਪੋ ਆਪਣਾ ਨਾਮ ਜਿਹੜਾ ਵਾ ਉਹ ਸਾਰੇ ਵੀਰ ਆਪੋ ਆਪਣਾ ਸਟੇਜ ਤੇ ਆ ਕੇ ਜਿਹੜਾ ਨਾਮ ਆ ਉਹ ਸਨਮਾਨ ਹੈ ਆਪਣੀ ਟੀਮ ਸਮੇਤ ਜਿਹੜਾ ਆ ਕੇ ਆਪਣਾ ਮਾਨ ਸਨਮਾਨ ਜਿਹੜਾ ਵਾ ਟੀਮ ਕੋਲ ਲੈ ਲੈਣ। ਜਿਹੜੇ ਵੀ ਵੀਰ ਸ਼ੀਲਡਾਂ ਲਾਈਆਂ ਉਹ ਵੀਰਾਂ ਨੂੰ ਵੀ ਬੇਨਤੀ ਆ ਕਿ ਸਾਡੇ ਨਾਲ ਆ ਜਾਓ, ਕਿਉਂਕਿ ਤੁਸੀਂ ਸਿਰਦਰਦੀਆਂ ਲਈਆਂ, ਜ਼ਿੰਮੇਵਾਰ ਤੁਸੀਂ ਸੋ। ਅਸੀਂ ਤਾਂ ਅੱਜ ਹੀ ਆ ਕੇ ਸਟੇਜ ਤੇ ਚੜ੍ਹ ਗਏ ਆ। ਤੇ ਉਹ ਵੀਰ ਜਿਹੜੇ ਵੀ ਵੀਰ ਸਿਰਦਰਦੀਆਂ ਲਈਆਂ, ਰਾਤ ਨੂੰ ਇੱਕ ਕੀਤਾ, ਉਹ ਨਾਲ ਸਾਡੇ ਖੜਨ ਜ਼ਰੂਰ। ਅਗੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਿੰਸ ਮਰਾਦਪੁਰੇ ਤੋਂ ਵੀਰ ਦਾ ਪ੍ਰਧਾਨ ਜੀ, ਚੇਅਰਮੈਨ ਸਾਹਿਬ ਸੋਹਣਾ ਗਿੱਲ ਜੀ ਤਰਨਤਾਰਨ ਤੋਂ ਵੀਰ ਜੀ, ਸਾਡੇ ਸਤਿਕਾਰਯੋਗ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੀ ਸ਼ਹਿਰ ਦੀ ਹਸਤੀ ਸਿੰਮੂ ਵੀਰ, ਜਿਹੜੇ ਬਿੱਲੇ ਵੀਰ ਦੀ ਸੱਤ ਦੇ ਜਿਹੜੇ ਇਕੱਠੇ ਵੀਰ ਉਡਾਉਂਦੇ ਸਿੰਮੂ ਵੀਰ, ਇਹ ਕਿਸੇ ਦਾ ਮੁਹਤਾਜ ਨਹੀਂ, ਕਿਉਂਕਿ ਇਹ ਬਹੁਤ ਸ਼ਹਿਰ ਦੀ ਜਿਹੜੀ ਇਰਕੀ ਕਰੀਮ ਆ ਸਾਡੀ, ਜਿਹੜਾ ਵੀਰ ਸਾਡਾ ਸਿੰਮੂ ਆ। ਤੇ ਇਹ ਜਿਹੜਾ ਤੀਸਰਾ ਨਾਮ ਹੈ ਜਿਹੜਾ ਵੀਰਾਂ ਦਾ ਆਇਆ, ਇਹ ਸਾਰੀ ਟੀਮ ਨੂੰ ਸਾਡੇ ਵੱਲੋਂ ਤਹਿ ਦਿਲੋਂ ਵਧਾਈਆਂ ਤੇ ਬਹੁਤ ਬਹੁਤ ਖੁਸ਼ੀ ਹੋਈ ਕਿ ਜਿਹੜੀ ਇਸ ਟੀਮ ਨੇ ਏਸੀ ਦਾ ਨਾਮ ਜਿਹੜਾ ਵਾ ਇਹ ਵੀਰਾਂ ਨੂੰ ਪ੍ਰਾਪਤ ਹੋਇਆ। ਬਹੁਤ ਬਹੁਤ ਵੀਰਾਂ ਨੂੰ
ਵੀਰ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ Kawar batth PIGEON ਵੱਲੋਂ। ਸਨੈਪ ਕਰਾ ਲਿਓ। ਆ ਜੀ ਏਸੀ ਗਾ ਜੋ ਨਾਲ ਨਾਮ ਦੇ ਵਿੱਚ ਓਨੀਡਾ ਦਾ ਏਸੀ ਜੋ, ਤੇ ਆਹ ਸ਼ੀਲਡ ਹੈਗੀ ਜੋ, ਠੀਕ ਹੈ ਜੀ।
ਆ ਸ਼ੀਲਡ।
ਤੇ ਆਹ ਸਾਰੇ ਇੱਧਰ ਕਮੇਟੀ ਮੈਂਬਰ ਆਣ ਹੈਗੇ ਜੋ, ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਰੀ ਟੀਮ ਦਾ।
ਲਓ ਜੀ।
ਟੂਰਨਾਮੈਂਟ ਜਿਹੜਾ ਇਹ ਦੋ ਦਿਨ ਦਾ ਕਰਵਾਇਆ ਗਿਆ ਸੀ ਤੇ ਇਹ ਦੋ ਦਿਨ ਦਾ ਜਿਹੜਾ ਨਿਚੋੜ ਕੱਢ ਕੇ ਜਿਹੜਾ ਵਾ ਇਹ ਵੀਰਾਂ ਨੂੰ ਦਿੱਤਾ ਗਿਆ। ਹੁਣ ਦੂਸਰਾ ਨਾਮ ਜਿਹੜਾ
ਰਮਨ ਸ਼ਾਹਪੁਰੇ ਜੀ ਪਾਰਟੀ।
ਰਮਨ ਸ਼ਾਹਪੁਰੇ ਤੇ ਪਾਲੜੀ, ਸਾਡੇ ਬਹੁਤ ਹੀ ਸਤਿਕਾਰਯੋਗ ਹਸਤੀਆਂ ਦੋਵੇਂ, ਬਿੱਲਾ ਵੀਰ ਯੂ ਐਸ ਏ ਤੋਂ ਤੇ ਸਿੰਮੂ ਵੀਰ ਅੰਮ੍ਰਿਤਸਰ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਤੋਂ। ਇਹਨਾਂ ਨੂੰ ਬਹੁਤ ਬਹੁਤ ਇਹਨਾਂ ਦੀ ਟੀਮ ਨੂੰ ਵਧਾਈਆਂ ਹੋਣ ਦਿਲੋਂ
ਸਿੰਮੂ ਸਾਹਿਬ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਹਾਡੇ ਸ਼ਾਗਿਰਦ ਨੂੰ, ਬਿੱਲੇ ਭਾਜੀ ਹੋਰਾਂ ਨੂੰ, ਉਹ ਵੀ ਉਸਤਾਦ ਜੀ ਹੋਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਬਹੁਤ ਬਹੁਤ ਬਿੱਲੇ ਵੀਰ ਨੂੰ ਵਧਾਈਆਂ ਯੂ ਐਸ ਏ ਤੋਂ ਤੇ ਸਾਡੇ ਸਤਿਕਾਰਯੋਗ ਵੀਰ ਸਿੰਮੂ ਵੀਰ ਨੂੰ ਤੇ ਸਿੰਮੂ ਵੀਰ ਦੀ ਪਾਰਟੀ ਨੂੰ ਦਿਲੋਂ ਵਧਾਈਆਂ। ਆਜੋ ਵੀਰ ਜੀ ਅੱਗੇ ਆਜੋ ਸਿੰਮੂ ਵੀਰ।
ਸਾਹਮਣੇ ਭਾਜੀ ਆ ਜੀ ਮੋਟਰਸਾਈਕਲ ਦੀ ਚਾਬੀ ਜਿਹੜੀ ਆ
ਕਲੈਪ ਠੰਡਾ ਲੱਗ ਇਹ ਬ੍ਰਦਰ ਕਲੱਬ ਵੱਲੋਂ ਜਿਹੜਾ ਟੂਰਨਾਮੈਂਟ ਕਰਾਇਆ ਗਿਆ ਕਵਰ ਵੀਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੀਤ ਢਿੱਲੋਂ ਯੂ ਐਸ ਏ ਤੋਂ, ਇਹ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਰ ਗੇਮ ਨੂੰ ਬੜਾ ਉੱਚਾ ਲੈ ਕੇ ਜਾਂਦੇ ਆ।
ਦਿਲਬਾਗ ਉਸਤਾਦ ਜੀ ਹੋਣੀ ਬ੍ਰਦਰ ਕਬੂਤਰ ਕਲੱਬ ਵੱਲੋਂ ਦੇ ਜਾ ਰਹੇ ਆ।
ਜਿਹੜੀ ਚਾਬੀ ਆ ਜੀ ਮੋਟਰਸਾਈਕਲ ਦੀ ਹੈਂਡਓਵਰ ਸਿੰਮੂ ਵੀਰ ਨੂੰ, ਜਿਹੜਾ ਸਿੰਮੂ ਵੀਰ ਦੀ ਪਾਰਟੀ ਨੂੰ ਹੈਂਡਓਵਰ ਕੀਤੀ ਜਾਂਦੀ ਹੈ ਜੀ।
ਤਾੜੀਆਂ ਮਾਰ ਦਿਓ ਜੀ।
ਦਿਲੋਂ ਵਧਾਈਆਂ ਸਾਰੇ ਵੀਰਾਂ ਨੂੰ, ਕਿਉਂਕਿ ਬੜੀ ਗੁਰੂ ਸਾਹਿਬ ਦੀ ਕਿਰਪਾ ਤੇ ਬੜੀ ਗੁਰੂ ਸਾਹਿਬ ਦੀ ਵਡਿਆਈ ਹੁੰਦੀ ਹੈ ਜਿਹੜੀ ਬਖਸ਼ਦਾ ਵਾ, ਜਿਹੜੇ ਖਿਡਾਰੀ ਨੂੰ ਉੱਚਾ ਕਰਦਾ, ਇਹ ਉਹਦੀ ਵਡਿਆਈ ਹੁੰਦੀ ਗੁਰੂ ਸਾਹਿਬ ਦੀ। ਬਹੁਤ ਬਹੁਤ ਧੰਨਵਾਦ ਤੁਹਾਡੀ ਟੀਮ ਦਾ ਤੇ ਬਹੁਤ ਬਹੁਤ ਵਧਾਈਆਂ, ਤੁਹਾਡੀ ਮਿਹਨਤ ਰੰਗ ਲਿਆਈ। ਧੰਨਵਾਦ ਜੀ, ਮੁਬਾਰਕਾਂ ਸਾਰੇ ਵੀਰਾਂ ਨੂੰ। ਤੇ ਪਹਿਲਾਂ ਇਹ ਕਨੇਡਾ ਵਾਲੇ ਦੀ ਪਾਰਟੀ ਨਿੰਮਾ ਭਿੱਖੀਵਿੰਡ ਵੀਰ, ਪ੍ਰੀਤ ਯੂ ਐਸ ਏ, ਸਾਰੇ ਹੀ ਵੀਰਾਂ ਦਾ ਦਿਲੋਂ ਧੰਨਵਾਦ। ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਵੀਰਾਂ ਦਾ ਪਹਿਲਾ ਨਾਮ ਆਇਆ ਉਹ ਵੀਰ ਸਟੇਜ ਤੇ ਜ਼ਰੂਰ ਸਾਰੇ ਵੀਰ ਪਹੁੰਚ ਜਾਣ, ਸਾਰੀ ਆਪਣੀ ਟੀਮ ਲੈ ਕੇ
ਆ ਗਏ ਜੀ। ਆ ਜੀ ਨਿੰਮੇ ਵੀਰ ਜੀ ਹੁਣੀ ਆ, ਪਾਰਟੀ ਕਵਰ ਉਸਤਾਦ ਜੀ ਕੈਨੇਡਾ ਵਾਲੇ ਤੇ ਦਿਲਬਾਗ ਉਸਤਾਦ ਜੀ, ਇੱਧਰ ਲਾਲੀ ਉਸਤਾਦ ਜੀ ਹੁਣੀ, ਨਿਸ਼ਾਨ ਉਸਤਾਦ ਜੀ ਹੁਣੀ।
ਆ ਜਾਓ। ਸਿੰਮੂ ਵੀਰ ਜੀ ਆਓ ਤੁਸੀਂ, ਉੱਤੋਂ ਨਾ ਉਤਰੋ। ਦਾ ਨਹੀਂ ਤੁਹਾਡਾ ਸਾਰਿਆਂ ਦਾ, ਸਾਰਿਆਂ ਦੇ ਸਹਿਯੋਗ ਨਾਲ ਵਾ। ਅਸੀਂ ਕੌਣ ਆ? ਸਾਰੇ ਵੀਰ ਆਇਓ ਬੇਸ਼ੱਕ ਜੀ ਆਇਆਂ। ਬਹੁਤ ਬਹੁਤ ਵਧਾਈਆਂ ਤੁਹਾਨੂੰ। ਪਹਿਲਾ ਕੱਪ ਵੀਰ ਜੀ ਹੈਂਡ ਓਵਰ ਕੀਤਾ ਜਾਵੇ ਵੀਰ।
ਲੋ ਜੀ ਲੋ ਲੋ ਜੀ, ਕਵਰ ਉਸਤਾਦ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਉਹਨਾਂ ਦੀ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਆ ਜਾਓ, ਆਜੋ, ਆਜੋ।
ਤੇ ਇਨਾਮ ਦੇਣ ਡੇ ਆ ਜੀ ਸ਼ਿਮੂ ਵੀਰ ਜੀ ਹੁਣੀ, ਸਾਡੇ ਬੱਗੇ ਪ੍ਰਧਾਨ ਜੀ ਹੁਣੀ, ਦਿਲਬਾਗ ਭਾਈ ਹੁਣੀ, ਸਾਰੇ ਇਨਾਮ ਦੇ ਰਹੇ ਆ ਜੀ।
ਪਹਿਲਾ ਨਾਮ ਜਿਹੜਾ ਇਹ ਕੈਨੇਡਾ ਵਾਲੇ ਵੀਰ ਕਵਰ ਬ੍ਰਦਰ ਕਲੱਬ ਵਾਲੇ ਝਬਾਲ ਵੱਲੋਂ ਜਿਹੜਾ ਟੂਰਨਾਮੈਂਟ ਜਿਹੜਾ ਕਰਵਾਇਆ ਗਿਆ ਵਾ,
ਸਾਹਮਣੇ ਵੇਖੋ ਪਵਨ।
ਇਹ ਜ਼ਿਲ੍ਹੇ ਦਾ ਜ਼ਿਲ੍ਹਾ ਤਰਨਤਾਰਨ, ਉਹਦਾ ਜਿਹੜਾ ਪਹਿਲਾ ਨਾਮ ਆ ਵੀਰ
ਬਾਬਾ ਜੀ।
ਨਿੰਮਾ ਵੀਰ ਦਾ ਜਿਹੜਾ ਵਾ ਇਨਾਮ ਆਇਆ।
ਸ਼ਿਮ ਅੱਗੇ ਹੋ ਜਾਓ ਮਾੜਾ ਜਿਹਾ।
ਪਹਿਲਾ ਨਾਮ ਮੋਟਰਸਾਈਕਲ, ਦੂਜਾ ਨਾਮ ਵੀ ਮੋਟਰਸਾਈਕਲ ਹੀ ਤੇ ਤੀਜਾ ਨਾਮ ਏਸੀ। ਬਹੁਤ ਬਹੁਤ ਵਧਾਈਆਂ ਸਾਰੀ ਟੀਮ ਨੂੰ। ਲਓ ਵੀਰ ਨਿੰਮੇ ਵੀਰ ਜੀ, ਆ ਚਾਬੀ ਜਿਹੜੀ ਹੈਂਡਓਵਰ ਕੀਤੀ ਗਈ ਹੈ ਵੀਰ ਦੇ।
ਲੋ ਜੀ, ਆ ਚਾਬੀ ਫੜਾਉਂਦੇ ਹੋਏ ਹੈਂਡ ਓਵਰ ਕੀਤੀ ਗਈ ਹੈ ਜੀ। ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਮੁਬਾਰਕਾਂ ਨਿੰਮੇ ਭਾਈ ਤੁਹਾਨੂੰ।
ਮਹਾਰਾਜ ਸੁੱਖ ਨਾ ਕਰੇ, ਗੁਰੂ ਸਾਹਿਬ ਤਰੱਕੀਆਂ ਬਖਸ਼ੇ।
ਠੀਕ ਹੈ ਜੀ,
ਗਰੁੱਪ ਫੋਟੋ ਕਰ ਲਓ ਤੇ ਵਾਲੇ ਬ੍ਰਦਰ ਕਲੱਬ। ਇਹ ਜਿਹੜਾ ਦੂਜਾ ਨਾਮ ਵੀ ਵੀਰ ਬਿੱਲੇ ਦਾ ਹੀ ਆ, ਜਿੰਨਾ ਬਹਾਦਰ ਕਬੂਤਰ ਨਿੰਮਾ ਜਿਹੜਾ ਭਿੱਖੀਵਿੰਡ ਤੋਂ। ਵਧਾਈਆਂ ਬਹੁਤ ਬਹੁਤ ਵੀਰ ਨੂੰ, ਕਿਉਂਕਿ ਮੋਟਰਸਾਈਕਲ ਵੀ ਵੀਰ ਇਹ ਲੈ ਗਿਆ ਤੇ ਬੱਚੇ ਦੇ ਵੀ ਜਿਹੜੇ ਸਪੈਸ਼ਲ ਨਾਮ ਆ ਦੋਵੇਂ ਦਿਨ ਦਾ, ਉਹ ਕਵਰ ਵੀਰ ਕੈਨੇਡਾ ਵਾਲੇ ਦੀ ਪਾਰਟੀ ਜਿਹੜੀ ਤੇ ਪ੍ਰੀਤ ਯੂ ਐਸ ਏ ਵਾਲੇ ਵੀਰ, ਇਹ ਸਾਰੇ ਵੀਰ ਰਲ ਕੇ ਜਿਹੜੀ ਇਹ ਖੇਡ ਖੇਡਦੇ ਗੁਰੂ ਸਾਹਿਬ ਨੇ ਵਡਿਆਈ ਬਖਸ਼ੀ। ਨਾਮ ਜਿਹੜਾ ਵੀਰ ਮੇਰੇ ਦਿੱਤਾ ਜਾਵੇ ਜਿਹੜਾ ਬੱਚਿਆਂ ਦੀ ਸ਼ੀਟ ਆ।
ਤਾੜੀਆਂ ਮਾਰ ਦਿਓ ਮੇਰੇ ਭਰਾ ਸਾਰੇ ਜੀ।
ਤਾੜੀਆਂ ਸਾਰੇ ਵੀਰ ਹੌਸਲਾ ਵਧਾਈ ਦੀ ਜ਼ਰੂਰ ਮਾਰਿਆ ਕਰੋ।
ਬੱਚੇ ਦਾ ਨਾਮ ਜੀ ਦੋਵੇਂ ਦਿਨ।
ਗੁਰੂ ਸਾਹਿਬ ਨੇ ਅੱਜ ਇਹਨਾਂ ਨੂੰ ਵਡਿਆਈ ਬਖਸ਼ੀ ਤੇ ਕੱਲ ਤੁਹਾਨੂੰ ਵੀ ਬਖਸ਼ਣੀ ਆ, ਕਿਉਂਕਿ ਵਾਰੀ ਵਾਰੀ ਗੁਰੂ ਸਾਹਿਬ ਸਭ ਨੂੰ ਵਡਿਆਈਆਂ ਬਖਸ਼ਦਾ।
ਇਮਾਨਦਾਰੀ ਨਾਲ ਖੇਡ ਜ਼ਰੂਰ ਖੇਡਿਆ ਕਰੋ।
ਦੋਵੇਂ ਬੱਚੇ ਸਾਹਮਣੇ ਭਾਈ ਇੱਧਰ।
ਕਰੋ ਬਹੁਤ ਬਹੁਤ ਵਧਾਈਆਂ ਹੁਣ ਸਾਰੀ ਟੀਮ ਨੂੰ ਜੀ।
ਲੋ ਜੀ, ਇਹ ਦੋਵੇਂ ਦਿਨ ਬਹਾਦਰ ਬੱਚਾ ਜਿਹੜਾ ਵਾ ਨਿੰਮੇ ਵੀਰ ਜੀ ਨਾਲ ਦਾ ਬਹਿੰਦਾ ਰਿਹਾ ਵਾ।
ਕਲੈਪਿੰਗ ਕਰ ਲਓ ਜੀ, ਤਾੜੀ ਮਾਰੋ, ਸਾਰੇ ਕਹਿੰਦੇ ਹੌਸਲਾ ਵਧਾਈ ਕਰੋ ਜ਼ਰੂਰ ਭਰਾ ਮੇਰੇ
ਬਹੁਤ ਬਹੁਤ ਮੁਬਾਰਕਾਂ ਜੀ ਨਿੰਮੇ ਭਾਈ ਨੂੰ, ਕਵਰ ਉਸਤਾਦ ਜੀ ਕੈਨੇਡਾ ਵਾਲਿਆਂ ਨੂੰ ਤੇ ਆਪਣੇ ਪ੍ਰੀਤ ਵੀਰ ਜੀ ਯੂ ਐਸ ਏ ਵਾਲੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਕਵਰ ਬਾੜ ਪੀਜਨਸ ਵੱਲੋਂ ਜੀ।
ਵੱਲੋਂ। ਵਾਂ ਪਿੰਡ ਤੋਂ ਦੋ ਹਜ਼ਾਰ ਜਿਹੜਾ ਨਾਮ ਉਹਨੇ ਬੱਚੇ ਦਾ ਰੱਖਿਆ ਸੀ। ਇਹ ਜਿਹੇ ਵੀਰਾਂ ਦਾ ਵੀ ਧੰਨਵਾਦ ਅਸੀਂ ਦਿਲੋਂ ਕਰਦੇ ਕਿ ਜਿਹੜੇ ਟੀਮ ਨੂੰ ਜਿਹੜਾ ਗੇਮ ਨੂੰ ਜਿਹੜਾ ਉੱਚਾ ਖੜਨਾ ਚਾਹੁੰਦੇ ਆ। ਇੱਥੇ ਇੱਕ ਰੁਪਈਆ ਨਹੀਂ ਕੋਈ ਕਿਸੇ ਨੂੰ ਦਿੰਦਾ, ਪਰ ਬੜੀ ਪਿਆਰ ਵਾਲੀ ਗੱਲ ਹੈ ਕਿ ਜਿਹੜੀ ਨਾਮ ਕੱਢ ਕੇ ਕਿਸੇ ਨੂੰ ਕੋਈ ਦੋ ਹਜ਼ਾਰ ਜਾਂ ਹਜ਼ਾਰ ਕੱਢ ਕੇ ਦੇਣਾ ਆਪਣੇ ਬੋਝੇ ਚੋਂ ਬੜੀ ਵੱਡੀ ਗੱਲ ਹੁੰਦੀ ਹੈ। ਧੰਨਵਾਦ ਉਸ ਵੀਰ ਦਾ ਵੀ। ਆ ਬਾਈ ਹੁਣ
ਲੋ ਜੀ, ਹਿਰਦੇ ਵੀਰ ਜੀ ਇਹਨਾਂ ਨੂੰ ਮੁਬਾਰਕਾਂ ਜਿਨ੍ਹਾਂ ਨੇ ਦੋ ਹਜ਼ਾਰ ਰੁਪਈਆ ਬੱਚੇ ਵਾਸਤੇ ਸਪੈਸ਼ਲ ਭੇਜਿਆ ਵਾ ਜੀ ਕਵਰ ਬਾੜ ਪੀਜਨ ਵੱਲੋਂ, ਉਹਨਾਂ ਦੀ ਵੀ ਐਪਰੀਸ਼ੀਏਟ ਕਰਦੇ ਆ ਜੀ।
ਹੁਣ ਬਹਾਦਰ ਕਬੂਤਰ ਜਿਹੜਾ ਵੀਰ ਦਾ ਆ, ਹੈਪੀ ਗੱਟੂ ਵੀਰ, ਉਹ ਸਾਰੀ ਟੀਮ ਨੂੰ ਬੇਨਤੀ ਹੈ ਕਿ ਭਰਾ ਮੇਰੇ ਆ ਜਾਣ। ਬਹੁਤ ਬਹੁਤ ਵਧਾਈਆਂ ਸਾਰੀ ਟੀਮ ਨੂੰ। ਇਹ ਪਹਿਲੇ ਦਿਨ ਦਾ ਜਿਹੜਾ ਬਹਾਦਰ ਕਬੂਤਰ ਆਇਆ, ਬੇਨਤੀ ਕਿ ਉਹ ਵੀਰ ਜ਼ਰੂਰ ਆਵੇ ਨਾ ਗੱਟੂ ਵੀਰ। ਤੇ ਇਹ ਜਿਹੜਾ ਇਨਾਮ ਹੈ ਜੀ ਹੈਂਡਓਵਰ ਜਿਹੜਾ ਬਹਾਦਰ ਕਬੂਤਰ ਦਾ ਜਿਹੜਾ ਵਾ, ਤਾਂ ਪਹਿਲਾ ਪਹਿਲੇ ਦਿਨ ਦੀ ਜਿਹੜੀ ਸ਼ੀਲਡ ਹੈ ਜਿਹੜੀ ਬਹਾਦਰ ਕਬੂਤਰ ਦੇ ਦਿਓ, ਹੈਂਡਓਵਰ ਕਰ ਦਿਓ।
ਦੋ ਜੀ ਤਾੜੀਆਂ ਮਾਰ ਦਿਓ ਜੀ।
ਆ ਜਿਹੜਾ ਦੇਣਾ ਨਾਮ, ਹਲੋ ਵੀ ਹਲੋ, ਫੜੋ ਕਾਰਡ ਫੜੋ।
ਹਾਂਜੀ, ਸਾਹਮਣੇ ਵੇਖਿਓ।
ਬਹੁਤ
ਲੋ ਜੀ, ਇਹ ਜਿਹੜਾ ਬਹਾਦਰ ਕਬੂਤਰ ਸੀ, ਠੀਕ ਹੈ ਜੀ, ਉਹਦਾ ਨਾਮ ਦਿੱਤਾ ਗਿਆ ਜੀ ਪਹਿਲੇ ਦਿਨ ਬਹਾਦਰ ਕਬੂਤਰ ਦਾ ਨਾਮ। ਤੇ ਦੂਸਰੇ ਦਿਨ ਜਿਹੜਾ ਵਾ ਸੋਨੂ ਭਾਈ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਹਿੱਟ ਕਬੂਤਰ ਦੀਆਂ ਜੀ।
ਪਹਿਲੇ ਦਿਨ ਦਾ ਜਿਹੜਾ ਬਹਾਦਰ ਕਬੂਤਰ ਦਾ ਦਿਲੋਂ ਵਧਾਈਆਂ ਵੀਰਾਂ ਨੂੰ ਸਾਰਿਆਂ ਨੂੰ। ਆ ਜਾਓ ਵੀਰ ਜੀ ਸਾਰੇ ਨਾਲ
ਓਏ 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 ਯਾਰ, ਇਕੱਠੇ ਸਾਰੇ ਵੀਰ।
ਕਰ ਦੋ ਫੋਟੋ
ਇਹ ਆ ਜੀ ਆਪਣੇ ਸਤਨਾਮ ਭਾਜੀ ਹੋਣੀ, ਠੀਕ ਹੈ ਜੀ, ਮਗਰ ਨਿਸ਼ਾਨ ਭਾਜੀ ਹੋਣੀ, ਠੀਕ ਆ, ਸ਼ੀਨਾ ਗਰੁੱਪ।
ਹੈਂਡ ਓਵਰ ਕੀਤਾ ਗਿਆ ਜੀ ਨਾਮ ਜਿਹੜਾ
ਤੇ ਆਹ ਵੇਖ ਲਓ ਜੀ, ਦੂਸਰੇ ਦਿਨ ਦਾ ਜਿਹੜਾ ਬਹਾਦਰ ਕਬੂਤਰ ਆ ਤੇ ਉਹ ਆਪਣੇ
ਹਾਸਮ ਨੂਰਪੁਰੀਆ ਗਰੁੱਪ ਵੀਰਾਂ ਦਾ, ਤੇ ਬਹੁਤ ਬਹੁਤ ਵਧਾਈ ਵੀਰਾਂ ਨੂੰ ਦਿਲੋਂ, ਕਿਉਂਕਿ ਦੇ ਨਾਮ ਆਏ ਆ ਵੀਰਾਂ ਦਾ
ਸੋਨੂ ਉਸਤਾਦ ਜੀ ਨਾਲ ਦਾ ਹੈਗਾ ਵਾ, ਠੀਕ ਹੈ ਜੀ। ਲਓ ਜੀ, ਸਤਨਾਮ ਭਾਜੀ, ਨਿਸ਼ਾਨ ਭਾਜੀ, ਠੀਕ ਹੈ ਜੀ।
ਦਿਲੋਂ ਜੀ ਆਇਆਂ ਕਹਿੰਦੇ ਆ ਤਾਂ ਧੰਨਵਾਦ। ਬਾਜੀ ਲੱਗੀ ਸੀ ਵੀਰਾਂ ਦੀ ਤੇ ਦੋ ਦਿਨ ਦੀ ਐਵਰੇਜ ਦੀ ਬਾਜੀ ਲੱਗੀ ਸੀ ਏਸੀ ਦੀ, ਤੇ ਇਸ ਬਲੈਂਡਰ ਵਾਲੇ ਮੋਟਰਸਾਈਕਲ ਦੇ ਵਿੱਚ ਜਿਹੜੀ ਬਾਜੀ ਏਸੀ ਦੀ ਵੀ ਨਾਲ ਹੀ ਲੱਗੀ ਸੀ ਵੀਰਾਂ ਦੀ, ਉਹ ਵੀ ਜਿਹੜਾ ਨਿੰਮੇ ਵੀਰ ਨੇ ਜਿਹੜਾ ਵਾ ਇਹ ਨਾਮ ਜਿਹੜਾ ਹਾਸਲ ਕੀਤਾ ਏਸੀ ਦਾ। ਦਿਲੋਂ ਵਧਾਈਆਂ ਨਿੰਮੇ ਵੀਰ ਨੂੰ ਤੇ ਕਮਲ ਵੀਰ ਨੂੰ, ਕਮਲ ਵੀਰ ਕੈਨੇਡਾ ਵਾਲੇ ਨੂੰ ਵੀ ਬਹੁਤ ਬਹੁਤ ਵਧਾਈਆਂ।
ਨਿੰਮੇ ਵੀਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਵਰ ਉਸਤਾਦ ਜੀ ਨਾਲ ਨੂੰ।
ਬ੍ਰਦਰ ਕਲੱਬ ਵੱਲੋਂ ਜਿਹੜਾ ਵਾ ਇਹ ਏਸੀ ਜਿਹੜਾ ਵਾ
ਲਾਲੀ ਸਾਹਿਬ ਜੀ, ਤੁਹਾਨੂੰ ਵੀ ਕਵਰ ਉਸਤਾਦ ਜੀ ਨਾਲ ਨੂੰ, ਮੰਨੂ ਉਸਤਾਦ ਜੀ ਨਾਲ ਨੂੰ ਬਹੁਤ ਬਹੁਤ ਮੁਬਾਰਕਾਂ ਕਵਰ ਉਸਤਾਦ ਜੀ ਨਾਲ ਨੂੰ।
ਇਹ ਹੈਂਡਓਵਰ ਜਿਹੜੀ ਦੂਜੀ ਟੀਮ ਹੈ ਜਿਹੜੀ ਵਿਚਾਰੀ ਪਵਨ ਵੀਰ ਵੱਲੋਂ ਜਿਹੜਾ ਭਿੱਖੀਵਿੰਡ ਵਾਲੇ
ਤੇ ਆਹ ਆਪਣੇ ਪਵਨ ਵੀਰ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਇਹ ਸਾਰੀ ਪਾਰਟੀ ਕਵਰ ਉਸਤਾਦ ਜੀ ਕੈਨੇਡਾ ਵਾਲੇ, ਠੀਕ ਹੈ ਜੀ, ਉਹਨਾਂ ਦੀ ਪਾਰਟੀ ਆ।
ਤੇ ਕਵਰ ਉਸਤਾਦ ਜੀ ਵੱਲੋਂ ਜਿਹੜਾ ਇਹ ਕਰਾਇਆ ਗਿਆ ਟੂਰਨਾਮੈਂਟ, ਉਹਦੇ ਵਿੱਚ
ਤੇ ਆਹ ਵੇਖ ਲਓ ਜੀ ਏਸੀ, ਠੀਕ ਹੈ ਜੀ। ਆ ਜੀ ਆਹ ਵੇਖ ਲਓ ਏਸੀ, ਠੀਕ ਹੈ ਜੀ।
ਤੇ ਜਿਨ੍ਹਾਂ ਦਾ ਨਹੀਂ ਆਇਆ ਉਹਨਾਂ ਨੂੰ ਵੀ ਗੁਰੂ ਸਾਹਿਬ ਆਉਣ ਵਾਲੇ ਟਾਈਮ ਦੇ ਵਿੱਚ ਵਡਿਆਈ ਬਖਸ਼ੇ ਤੇ ਉਹ ਵੀ ਇੱਥੇ ਸਟੇਜ ਤੇ ਖੜ ਕੇ ਜਿਹੜਾ ਆਪੋ ਆਪਣਾ ਨਾਮ ਆਉਣ ਵਾਲੇ ਸਮੇਂ 'ਚ ਪ੍ਰਾਪਤ ਕਰਨ। ਜਿਹੜਾ ਵਾ ਸਨਮਾਨ ਜਿਹੜਾ ਇਸ ਵੀਰ ਨੂੰ ਕੀਤਾ ਜਾਂਦਾ, ਕਿਉਂਕਿ ਇਹ ਵੀਰ ਜਿਹੜਾ ਇੱਕ ਮਿੰਟ ਤੋਂ ਰਹਿ ਗਿਆ ਸੀ।
ਕਾਸ਼ ਭੱਟੀ ਸਾਹਿਬ ਹੁਣਾਂ ਦਾ ਸਨਮਾਨ ਕੀਤਾ ਜਾ ਰਿਹਾ ਜੀ।
ਆਕਾਸ਼ ਭੱਟੀ ਭਿੱਖੀਵਿੰਡ ਤੋਂ ਤੇ ਗੋਰਾ ਉਸਤਾਦ ਇਸਲਾਮਾਬਾਦ ਤੋਂ ਜਿਹੜਾ ਵਾ ਉਹਨਾਂ ਦੀ ਪਾਰਟੀ ਹੈ।
ਕਾਸ਼ ਭੱਟੀ ਸਾਹਿਬ ਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਜੀ।
ਵਧਾਈਆਂ ਹੋਣ ਵੀਰੇ ਤੁਹਾਨੂੰ, ਵਡਿਆਈ ਹੈ ਨਾ ਜਿਹਨੂੰ ਗੁਰੂ ਸਾਹਿਬ ਨੇ ਦੇਣੀ ਹੈ। ਬਹੁਤ ਬਹੁਤ ਵਧਾਈਆਂ ਜੀ। ਉਸਤਾਦ ਦਾ ਜਿਹੜੇ ਕੈਨੇਡਾ ਵਾਲੇ ਵੀਰ ਸਾਡੇ ਚੇਅਰਮੈਨ ਸਾਹਿਬ ਬ੍ਰਦਰ ਕਲੱਬ, ਉਹਨਾਂ ਦਾ ਮਾਣ ਸਨਮਾਨ ਜਿਹੜਾ ਵਾ ਇਸ ਵੀਰ ਨਾਲ ਟੀਮ ਵੱਲੋਂ ਜਿਹੜਾ ਕੀਤਾ ਜਾ ਰਿਹਾ। ਬਹੁਤ ਬਹੁਤ ਹੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਕਿ ਜਿਨ੍ਹਾਂ ਅੱਗੇ ਹੋ ਕੇ ਇਹ ਜਿਹੜਾ ਉਪਰਾਲਾ ਕੀਤਾ ਤੇ ਹੱਕ ਸੱਚ ਨਾਲ ਜਿਹੜਾ ਵਾ ਇਹ ਇਨਾਮ ਜਿਹੜੇ ਦਿੱਤੇ ਗਏ, ਕੋਈ ਹੇਰਾ ਫੇਰੀ ਕੋਈ ਬੇਈਮਾਨੀ ਨਹੀਂ ਕੀਤੀ ਗਈ।
ਲਓ ਜੀ, ਆ ਵੇਖ ਲਓ ਕਵਰ ਉਸਤਾਦ ਜੀ ਨਾਲ ਦਾ ਵਿਸ਼ੇਸ਼ ਸਨਮਾਨ, ਠੀਕ ਹੈ ਜੀ।
ਧੰਨਵਾਦ ਸਾਰੀ ਟੀਮ ਦਾ, ਧੰਨਵਾਦ ਸਾਰੇ ਖਿਡਾਰੀਆਂ ਦਾ ਕਿ ਜਿਨ੍ਹਾਂ ਆਪੋ ਆਪਣੀ ਇਮਾਨਦਾਰੀ ਨਾਲ ਖੇਡੇ। ਜਿੱਤ ਹਾਰ ਮੁਕੱਦਰਾਂ ਦੀ ਹੈ, ਖੇਡਣਾ ਖਿਡਾਰੀ ਦਾ ਕੰਮ ਤੇ ਇਹ ਗੁਰੂ ਸਾਹਿਬ ਭਲ ਦੇਣੀ, ਅੱਜ ਇਹਨਾਂ ਨੂੰ ਦੇਤੀ, ਕੱਲ ਤੁਹਾਨੂੰ ਦੇ ਦੂ, ਦੂਜੀ ਵਾਰ ਹੋਰ ਦੂਜਿਆਂ ਨੂੰ ਦੇ ਦੂਗਾ। ਬਾਕੀ ਮਿਹਨਤ ਜਿਹੜੀ ਆ, ਮਿਹਨਤ ਜ਼ਰੂਰ ਕਰਨੀ ਚਾਹੀਦੀ ਆ। ਪਵਨ ਅਸੀਂ ਕੀਤਾ ਜਾ ਰਿਹਾ ਕਿਉਂਕਿ ਇਹ ਵੀਰ ਜਿਹੜਾ ਬੜਾ ਅੱਗੇ ਹੋ ਕੇ ਸਿਰਦਰਦੀ ਲੈਂਦਾ ਵਾ ਤੇ ਨਾਲ ਸਾਰੇ ਟੀਮ ਦੇ ਅੱਗੇ ਹੋ ਕੇ ਜਿਹੜਾ ਵਾ ਇਹ ਉਪਰਾਲਾ ਕਰਦਾ, ਇਹਨੂੰ ਅਸੀਂ ਸਨਮਾਨਿਤ ਜਿਹੜਾ ਵਾ ਸਾਰੀ ਟੀਮ ਰਲ ਕੇ ਜਿਹੜਾ ਕਰ ਰਹੇ ਆ। ਬਹੁਤ ਬਹੁਤ ਵਧਾਈਆਂ ਵੀਰ ਜੀ ਤੁਹਾਨੂੰ ਵੀ, ਕਿਉਂਕਿ ਤੁਹਾਡੇ ਵਰਗੇ ਵੀਰ
ਕਰੋ ਜੀ ਸਨਮਾਨ।
ਤੇ ਇਹਨਾਂ ਦੀ ਬਦੌਲਤ ਜਿੱਤੇ ਆ ਮੈਂ। ਇਹ ਵੀ ਬੜੀ ਤਕੜੀ ਜਿਹੜੀ ਪਿਆਰ ਵਾਲੀ ਗੱਲ, ਸਤਿਕਾਰ ਵਾਲੀ, ਤੇ ਨਾਲ ਸਿੰਮੂ ਵੀਰ ਵੀ ਜ਼ਰੂਰ ਆਵੇ। ਤੇ ਬੱਗਾ ਪ੍ਰਧਾਨ ਜੀ ਬੇਨਤੀ ਹੈ ਕਿ ਸਾਰੇ ਵੀਰ ਸਟੇਜ ਤੇ ਜ਼ਰੂਰ ਆਉਣ, ਕਿਉਂਕਿ ਸਨਮਾਨ ਕਰਨਾ ਵਾ ਟੀਮ ਵੱਲੋਂ। ਛੋਟੇ ਬ੍ਰਦਰ ਆਏ ਨੇ, ਉਹਨਾਂ ਦਾ ਸਨਮਾਨ ਜਿਹੜਾ ਵਾ ਇਹ ਟੀਮ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਉਹ ਵੀ ਵੀਰ ਨਾਲ ਹਰ ਤਰ੍ਹਾਂ ਸਹਿਯੋਗ ਦਿੰਦੇ ਨੇ। ਬਹੁਤ ਬਹੁਤ ਵਧਾਈਆਂ ਵੀਰ ਜੀ ਤੁਹਾਨੂੰ ਵੀ, ਕਿਉਂਕਿ ਇਹ ਜਿਹੜਾ ਵੀਰ ਅੰਮ੍ਰਿਤਸਰ ਸਾਹਿਬ ਤੋਂ, ਬਿੱਲਾ ਵੀਰ ਯੂ ਐਸ ਏ ਤੋਂ, ਬੱਗਾ ਵੀਰ ਜੀ, ਇਹ ਸਾਰੇ ਵੀਰ ਜਿਹੜੇ ਆ ਇਹਨਾਂ ਨੂੰ ਸਨਮਾਨਿਤ ਜਿਹੜਾ ਵਾ ਰਲ ਕੇ ਜਿਹੜਾ ਸਟੇਜ ਤੋਂ ਕੀਤਾ ਜਾ ਰਿਹਾ।
ਲਓ ਜੀ, ਸੋਨੇ ਵੀਰ ਜੀ ਦਾ ਮਾਨ ਸਨਮਾਨ ਕੀਤਾ ਜਾ ਰਿਹਾ, ਨਾਲ ਬੱਗੇ ਪ੍ਰਧਾਨ ਜੀ, ਨਾਲ ਸਿੰਮੂ ਉਸਤਾਦ ਜੀ ਹੋਣੀ ਆ, ਠੀਕ ਹੈ ਜੀ।
ਜੀ ਆਇਆਂ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ, ਕਿਉਂਕਿ ਆਪਣਾ ਕੀਮਤੀ ਸਨਮਾਨ ਜਿਹੜਾ ਵਾ ਇਹ ਨਿੰਮੇ ਵੀਰ ਵੱਲੋਂ ਸਾਰੀ ਟੀਮ ਵੱਲੋਂ ਜਿਹੜਾ ਵਾ ਮੁੱਖ ਮਹਿਮਾਨ ਦੀ ਤੌਰ ਤੇ ਜਿਹੜਾ ਵਾ ਕੀਤਾ ਜਾ ਰਿਹਾ।
ਲਓ ਜੀ, ਸਿੰਮੂ ਵੀਰ ਜੀ ਦਾ ਸਨਮਾਨ।
ਧੋਲਾ ਤੋਂ ਤੇ ਨਿਸ਼ਾਨ ਵੀਰ ਦਾ ਜਿਹੜਾ ਸਨਮਾਨ ਆ, ਉਹ ਕੀਤਾ ਜਾ ਰਿਹਾ ਜੀ।
ਨਿਸ਼ਾਨ ਵੀਰ ਜੀ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਇਹ ਪੰਜ ਮੈਂਬਰੀ ਕਮੇਟੀ ਕਵਰ ਵੀਰ ਬ੍ਰਦਰ ਕਲੱਬ ਦਾ ਸਨਮਾਨ ਜਿਹੜਾ ਇਹ ਨਿੰਦਰ ਕਲੱਬ ਵੱਲੋਂ ਨਿੰਮੇ ਵੀਰ ਹੁਣੀ ਤੇ ਸਾਰੀ ਟੀਮ ਰਲ ਕੇ ਮਾਨ ਸਨਮਾਨ ਜਿਹੜਾ ਵਾ ਟੀਮ ਦਾ ਕਰ ਰਹੇ ਨੇ, ਪੰਜ ਮੈਂਬਰੀ ਕਮੇਟੀ ਦਾ।
ਲਾਲੀ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਕਮੇਟੀ ਦੇ ਸਹਿਯੋਗ ਦਿੰਦੇ ਨੇ, ਮੁੱਖ ਮਹਿਮਾਨ ਦੇ ਤੌਰ ਤੇ ਜਿਹੜਾ ਵਾ ਇਹ ਵੀ ਸਨਮਾਨ ਜਿਹੜਾ ਵਾ ਬਲੇਰ ਵੀਰ ਨੂੰ ਜਿਹੜਾ ਦਿੱਤਾ ਜਾ ਰਿਹਾ ਜੀ।
ਇਹਨਾਂ ਦਾ
ਉਹਨਾਂ ਨੂੰ ਵਿਸ਼ੇਸ਼ ਸਨਮਾਨਿਤ ਕੀਤਾ ਜਾ ਰਿਹਾ ਜੀ।
ਤਾੜੀਆਂ ਮਾਰ ਦਿਓ ਸਾਰੇ ਜਾਣੇ ਯਾਰ। ਦਿਲਬਾਗ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਦਿਲਬਾਗ ਸਿੰਘ ਖਾਲਸਾ ਜੀ, ਅੰਮ੍ਰਿਤਸਰ ਤੋਂ ਜੀ।
ਲੋ ਜੀ, ਇਨਾਮ ਵੰਡ ਸਮਾਰੋਹ ਪੂਰਾ ਨੇਪਰੇ ਚੜ ਗਿਆ ਜੀ।
ਧੰਨਵਾਦ ਜੀ ਸਾਰੇ ਜਿੰਨੇ ਖਿਡਾਰੀ ਵੀਰ ਆਏ ਆ, ਦਿਲੋਂ ਧੰਨਵਾਦ ਕਰਦੇ ਆ ਉਸਤਾਦਾਂ ਦਾ, ਖਲੀਫਿਆਂ ਦਾ, ਸ਼ਾਗਿਰਦਾਂ ਦਾ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਸਾਰੀਆਂ ਜਿੰਨੀਆਂ ਵੀ ਪਾਰਟੀਆਂ ਦੇ ਨਾਮ ਆਏ ਆ, ਦਿਲੋਂ ਵਧਾਈਆਂ ਦਿੰਦੇ ਸਾਰਿਆਂ ਨੂੰ।
ਆਏ ਆ ਵੇਖ ਲਓ, ਠੀਕ ਹੈ ਜੀ। ਇਹਦਾ ਨਾਮ ਜਿਹੜਾ ਵਾ ਚੜ ਗਿਆ ਆ ਵਾ। ਤੇ ਆ ਜੀ ਮੁਬਾਰਕਾਂ ਗੋਰੇ ਵੀਰ ਨੂੰ ਵੀ ਮੁਬਾਰਕਾਂ, ਸਿੰਮੂ ਵੀਰ ਨੂੰ ਵੀ, ਠੀਕ ਆ ਸਾਰੇ ਜਾਣੇ। ਸਿੰਮੂ ਉਸਤਾਦ ਨੂੰ ਪਾ ਕੇ ਨਾ। ਆਹੋ ਵਾਹ।
ਗੁਰੂ ਸਾਹਿਬ ਇਹ ਬ੍ਰਦਰ ਕਲੱਬ ਦੀ ਜਿਹੜੀ ਟੀਮ ਆ, ਬ੍ਰਦਰ ਕਲੱਬ ਦੀ ਟੀਮ ਵੱਲੋਂ ਕਵਰ ਵੀਰ ਦੀ ਟੀਮ ਹੈ ਇਹ।
ਲੋ ਜੀ, ਬੱਗੇ ਪ੍ਰਧਾਨ ਜੀ ਹੋਣੀ, ਸਿੰਮੂ ਉਸਤਾਦ ਜੀ ਹੋਣੀ,
ਸਾਰੇ ਰਲ ਕੇ ਜਿਹੜਾ ਵਾ।
ਪਵਨ ਸਾਹਮਣੇ ਮੇਰਾ ਵੀਰ, ਸਾਹਮਣੇ ਵੇਖੋ ਵੀਰੇ ਸਾਰੇ ਜਣੇ।
ਸਭ ਦਾ ਮਾਨ ਸਨਮਾਨ ਜੀ।
ਵੇਟ ਕਰੋ।
ਧੰਨਵਾਦ ਜੀ ਸਾਰੇ ਵੀਰਾਂ ਦਾ।
ਬਾਕੀ ਜੀ ਇਨਾਮ ਵੰਡ ਸਮਾਰੋਹ ਨੇਪਰੇ ਚੜ ਗਿਆ ਜੀ, ਠੀਕ ਹੈ ਜੀ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।